ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਜੋ ਇਸ ਮਹੀਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਪਰਿਵਾਰ ਸਮੇਤ ਹੋਰ ਸਿੱਖ ਸ਼ਰਧਾਲੂਆਂ ਦਾ ਜੋ ਸ਼ਹੀਦੀ ਮਹੀਨਾ ਚੱਲ ਰਿਹਾ ਹੈਗਾ, ਉਸ ਦੇ ਸੰਬੰਧ ਦੇ ਵਿੱਚ ਮਾਨ ਸਾਹਿਬ ਨੇ ਆਪਣੇ ਸੋਸ਼ਲ ਅਕਾਊਂਟ ਤੋਂ ਇੱਕ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ। ਫੇਸਬੁੱਕ ਦੇ ਉੱਤੇ ਉਹਨਾਂ ਨੇ ਲਿਖ ਕੇ ਪਾਇਆ ਕਿ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਤੇ ਸ਼ਹੀਦੀ ਸਭਾ ਦੀਆਂ ਤਿਆਰੀਆਂ ਨੂੰ ਲੈ ਕੇ ਵਿਸਥਾਰ ਸਹਿਤ ਚਰਚਾ ਕੀਤੀ ਤੇ ਪ੍ਰਸ਼ਾਸਨ ਨੂੰ ਪੁਖਤਾ ਪ੍ਰਬੰਧ ਕਰਨ ਲਈ ਕਿਹਾ। ਮੈਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਵਾਰ ਪਹਿਲੀ ਵਾਰ ਹੋਵੇਗਾ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮੇਂ ਦੌਰਾਨ 27 ਦਸੰਬਰ ਨੂੰ 10 ਵਜੇ ਤੋਂ ਲੈ ਕੇ 10:10 ਮਿੰਟ ਤੱਕ ਆ ਜਿਹੜਾ ਇੱਕ ਮਾਤਮੀ ਬਿਗਲ ਵਜਾਇਆ ਜਾਵੇਗਾ। ਉਸ ਵੇਲੇ ਜਿੱਥੇ ਵੀ ਹੋਵੋਗੇ, ਅਦੁੱਤੀ ਸ਼ਹਾਦਤ ਨੂੰ ਨਮਨ ਕਰੋਗੇ। ਜੇਕਰ ਇਸ ਪੋਸਟ ਨੂੰ ਧਿਆਨ ਦੇ ਨਾਲ ਦੇਖਣਾ ਹੋਵੇ ਤਾਂ ਇਸ ਪੋਸਟ ਦੇ ਵਿੱਚ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਇਸ ਵਾਰ ਪਹਿਲੀ ਵਾਰ ਹੋਊਗਾ ਕਿ 27 ਦਸੰਬਰ ਨੂੰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦੇ ਉੱਤੇ ਆ ਜਿਹੜਾ 10 ਮਿੰਟ ਦਾ ਜਿਹੜਾ ਉਹ ਮਾਤਮੀ ਬਿਗਲ ਆ ਜਿਹੜਾ ਉਹ ਵਜਾਇਆ ਜਾਵੇਗਾ। ਜੇਕਰ ਤੁਸੀਂ ਸੱਤਾ ਦੇ ਵਿੱਚ ਹੋ ਤਾਂ ਇਸ ਦਾ ਮਤਲਬ ਇਹ ਨਹੀਂਗਾ ਕਿ ਜੋ ਧਰਮ ਦਾ ਫਲਸਫਾ ਹੈਗਾ ਤੁਸੀਂ ਉਸ ਦੇ ਬਿਲਕੁਲ ਖਿਲਾਫ ਆ ਜਿਹੜਾ ਚੱਲਣ ਲੱਗ ਜਾਓ, ਕਿਉਂਕਿ ਸਿੱਖ ਧਰਮ ਦਾ ਜੋ ਮੂਲ ਫਲਸਫਾ ਹੈਗਾ, ਜੋ ਗੁਰਬਾਣੀ ਦੇ ਵਿੱਚ ਲਿਖਿਆ ਹੈਗਾ, ਕਿਉਂਕਿ ਸਾਡੀਆਂ ਸਿੱਖ ਸੰਗਤਾਂ ਦੇ ਦਿਲਾਂ ਦੇ ਵਿੱਚ ਇਹ ਭਾਵਨਾ ਪਈ ਆ ਕਿ ਜੋ ਸ਼ਹੀਦੀਆਂ ਹੋਈਆਂ ਗੁਰੂ ਸਾਹਿਬ ਦੇ ਪਰਿਵਾਰ ਦੀਆਂ, ਉਹਨਾਂ ਨੂੰ ਆ ਜਿਹੜਾ ਮਾਤਮੀ ਰੂਪ ਦੇ ਵਿੱਚ ਅਸੀਂ ਕਦੇ ਵੀ ਨਹੀਂ ਮਨਾਵਾਂਗੇ, ਕਿਉਂਕਿ ਸਿੱਖੀ ਦਾ ਫਲਸਫਾ ਜਿਹੜਾ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਫਲਸਫਾ ਹੈਗਾ। ਪੰਜਾਬੀ ਦੇ ਆਧੁਨਿਕ ਕਵੀ ਭਾਈ ਵੀਰ ਸਿੰਘ, ਜਿਨ੍ਹਾਂ ਨੇ ਗੁਰਬਾਣੀ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਅਧਿਐਨ ਕੀਤਾ, ਉਹ ਵੀ ਲਿਖਦੇ ਆ ਕਿ ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਸੋ ਇਹਨਾਂ ਲਾਈਨਾਂ ਦੇ ਵਿੱਚੋਂ ਆ ਜਿਹੜਾ ਭਾਈ ਵੀਰ ਸਿੰਘ ਜੀ ਸਾਨੂੰ ਸਪਸ਼ਟ ਤੌਰ ਦੇ ਉੱਤੇ ਸੰਕੇਤ ਕਰਦੇ ਹੋਏ ਨਜ਼ਰ ਆਉਂਦੇ ਹੈਗੇ ਆ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਜਿਹੜਾ ਉਹ ਸਿੱਖਾਂ ਦਾ ਫਲਸਫਾ ਹੈਗਾ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਹੁਤ ਸਾਰੀ ਬਾਣੀ ਆ ਜਿਹੜੀ ਉਹ ਸਾਨੂੰ ਅਜਿਹੀ ਮਿਲਦੀ ਹੈਗੀ ਆ। ਉਹ ਬਾਣੀ ਦੇ ਵਿੱਚ ਵੀ ਹੈ ਜਿਹੜਾ ਹਮੇਸ਼ਾ ਹੀ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਉਹ ਸੰਦੇਸ਼ ਦਿੱਤਾ ਗਿਆ ਹੈਗਾ। ਆਮ ਤੌਰ ਦੇ ਉੱਤੇ ਸਭ ਤੋਂ ਵੱਖਰੀ ਸੁਰ ਦੀ ਬਾਣੀ ਆ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਨੂੰ ਮਿਲਦੀ ਹੈਗੀ ਆ, ਕਿਉਂਕਿ ਵੈਰਾਗਮਈ ਸੁਰ ਆ ਜਿਹੜੀ ਉਹਨਾਂ ਦੀ ਬਾਣੀ ਦੇ ਵਿੱਚ ਸਭ ਤੋਂ ਵੱਧ ਹੈਗਾ। ਉਹਨਾਂ ਨੇ 59 ਸ਼ਬਦ ਤੇ 57 ਸ਼ਲੋਕਾਂ ਦੇ ਰਾਹੀਂ ਆ ਜਿਹੜਾ ਆਪਣਾ ਸੰਦੇਸ਼ ਆ ਜਿਹੜਾ ਉਹ ਅੰਕਿਤ ਕੀਤਾ, ਤੇ ਉਹਨਾਂ ਦੇ ਵਿੱਚ ਵੀ ਆ ਜਿਹੜਾ ਹਮੇਸ਼ਾ ਉਹਨਾਂ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਉਹ ਸੰਦੇਸ਼ ਦਿੱਤਾ ਹੈਗਾ। ਜਦੋਂ ਉਹ ਲਿਖਦੇ ਹੈਗੇ ਆ ਕਿ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ, ਜਾ ਕੇ ਕੰਚਨ ਮਾਟੀ ਮਾਨੇ, ਨਾ ਨਿੰਦਿਆ ਨਾ ਉਸਤਤ ਜਾ ਕੇ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਨਿਆਰੋ ਨਾ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸ਼ਾ, ਕਾਮ ਕ੍ਰੋਧ ਜੈ ਪਰਸੇ ਨਾਹਿਨ, ਤੈ ਘਟ ਬ੍ਰਹਮ ਨਿਵਾਸਾ। ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੀ ਇਸ ਬਾਣੀ ਦੇ ਵਿੱਚ ਸਾਨੂੰ ਦੱਸ ਰਹੇ ਹੈਗੇ ਆ ਕਿ ਜੋ ਮਨੁੱਖ ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦਾ ਤੇ ਸੁੱਖ ਨੂੰ ਸੁੱਖ ਕਰਕੇ ਨਹੀਂ ਜਾਣਦਾ ਹੈਗਾ, ਤੇ ਜਾਂ ਫਿਰ ਜਿਹਦੇ ਵਾਸਤੇ ਮਿੱਟੀ ਤੇ ਸੋਨਾ ਜਿਹੜੇ ਉਹ ਇੱਕੋ ਸਮਾਨ ਹੈਗੇ ਆ, ਜੋ ਕਾਮ ਕ੍ਰੋਧ ਲੋਭ ਮੋਹ ਤੋਂ ਆ ਜਿਹੜਾ ਮੁਕਤ ਮਨ ਹੁੰਦਾ, ਉਸ ਮਨ ਦੇ ਵਿੱਚ, ਉਸ ਹਿਰਦੇ ਦੇ ਵਿੱਚ ਹੀ ਆ ਜਿਹੜਾ ਵਾਹਿਗੁਰੂ ਵਸਦਾ ਹੈਗਾ। ਮਤਲਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠਿਆ ਹੋਇਆ ਜੋ ਸ਼ਰਧਾਲੂ ਦਾ ਮਨ ਹੈਗਾ, ਉਹੀ ਅਸਲ ਦੇ ਵਿੱਚ ਜਿਹੜਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਮਨ ਹੈਗਾ, ਉਸੇ ਦੇ ਵਿੱਚ ਹੀ ਆ ਪਰਮਾਤਮਾ ਵਸਿਆ ਹੋਇਆ ਹੈਗਾ। ਦੂਸਰੀ ਗੱਲ ਇਹ ਵੀ ਆ, ਤੁਸੀਂ ਇਹ ਵੀ ਸੁਣਿਆ ਹੋਣਾ ਕਿ ਚਿੰਤਾ ਤਾ ਕੀ ਕੀਜੀਏ ਜੇ ਅਣਹੋਣੀ ਹੋਏ। ਗੁਰੂ ਸਾਹਿਬ ਜੀ ਕਹਿ ਰਹੇ ਹੈਗੇ ਆ ਕਿ ਕਿਸੇ ਵੀ ਸਮੇਂ ਦੇ ਵਿੱਚ ਜੇਕਰ ਅਣਹੋਣੀ ਹੋ ਜਾਂਦੀ ਆ ਤਾਂ ਉਸ ਦੀ ਆ ਜਿਹੜੀ ਉਹ ਚਿੰਤਾ ਨਹੀਂ ਕਰਨੀ ਚਾਹੀਦੀ। ਇਸੇ ਤਰ੍ਹਾਂ ਹੋਰ ਵੀ ਕਈ ਤੁਕਾਂ ਹੈਗੀਆਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਮੇਸ਼ਾ ਹੀ ਆ ਜਿਹੜਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਉਹ ਪ੍ਰਮਾਣ ਦਿੰਦੀਆਂ ਹੈਗੀਆਂ, ਕਿਉਂਕਿ ਸ਼ਹੀਦੀ ਦਿਹਾੜੇ ਹੈਗੇ ਆ ਤੇ ਇਹਨਾਂ ਵਾਸਤੇ ਆ ਜਿਹੜਾ ਪਹਿਲੇ ਪਾਤਸ਼ਾਹ ਹੀ ਆ ਜਿਹੜੇ ਸਾਨੂੰ ਕਹਿੰਦੇ ਹੋਏ ਨਜ਼ਰ ਆਉਂਦੇ ਹੈਗੇ ਆ, ਜੇ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਯਾਨੀ ਕਿ ਜੇਕਰ ਇਸ ਮਾਰਗ ਦੇ ਉੱਤੇ ਤੁਸੀਂ ਪੈਰ ਧਰ ਲਿਆ ਹੈਗਾ ਤਾਂ ਸਿਰ ਦੇ ਦੇਣਾ ਹੈਗਾ, ਆਪਣੇ ਧਰਮ ਦੇ ਉੱਤੋਂ ਜਾਨ ਕੁਰਬਾਨ ਕਰ ਦੇਣੀ ਹੈਗੀ ਆ, ਪਰ ਕਿਸੇ ਦੀ ਕਾਨ ਨਹੀਂ ਮੰਨਣੀ ਗੀ। ਸੋ ਹਮੇਸ਼ਾ ਹੀ ਆ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਪ੍ਰਤੀਕ ਆ ਜਿਹੜਾ ਸਿੱਖੀ ਦੀ ਵਿਚਾਰਧਾਰਾ ਦੇ ਵਿੱਚ ਸਾਨੂੰ ਮਿਲਦਾ ਹੈਗਾ। ਦੂਸਰੀ ਗੱਲ ਇਹ ਵੀ ਆ ਕਿ ਸੰਤ ਕਬੀਰ ਜੀ ਵੀ ਆਪਣੇ ਇੱਕ ਸ਼ਲੋਕ ਦੇ ਵਿੱਚ ਸਾਨੂੰ ਕਹਿੰਦੇ ਹੋਏ ਨਜ਼ਰ ਆਉਂਦੇ ਹੈਗੇ ਆ, ਜਦੋਂ ਉਹ ਕਹਿੰਦੇ ਹੈਗੇ ਆ ਕਿ ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੇ ਖੇਤ। ਮਤਲਬ ਜੋ ਸੂਰਮੇ ਹੁੰਦੇ ਆ, ਜੋ ਲੋਕਾਂ ਦੇ ਲਈ ਹਮੇਸ਼ਾ ਡਟੇ ਰਹਿੰਦੇ ਆ, ਅਡੋਲ ਹੁੰਦੇ ਆ, ਉਹ ਕਦੇ ਵੀ ਮੈਦਾਨ ਆ ਜਿਹੜਾ ਉਹ ਛੱਡਦੇ ਨਹੀਂ ਹੈਗੇ ਗੇ। ਮਤਲਬ ਹਮੇਸ਼ਾ ਹੀ ਆ ਜਿਹੜਾ ਸਾਰੀ ਦੀ ਸਾਰੀ ਬਾਣੀ ਆ ਸਾਨੂੰ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਉਹ ਸੰਦੇਸ਼ ਦਿੰਦੀ ਹੈ। ਤੇ ਦੂਸਰੇ ਪਾਸੇ ਮਾਨ ਸਾਹਿਬ ਜੀ ਅਜਿਹੇ ਸਮੇਂ ਆ ਜਿਹੜਾ ਸ਼ਹੀਦੀ ਦੇ ਦਿਹਾੜਿਆਂ ਦੇ ਉੱਤੇ ਆ ਜਿਹੜਾ ਸਾਡੇ ਫਲਸਫੇ ਨੂੰ ਆ ਜਿਹੜਾ ਉਹ ਮੁੜਮਾ ਰੂਪ ਦੇਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਸਾਡੇ ਫਲਸਫੇ ਦੇ ਵਿੱਚ ਇਹ ਕਿਤੇ ਆਇਆ ਹੀ ਨਹੀਂ ਕਿ ਅਸੀਂ ਆ ਜਿਹੜਾ ਕਦੇ ਢਹਿੰਦੀ ਕਲਾ ਵੱਲ ਜਾਵਾਂਗੇ ਜਾਂ ਫਿਰ ਇਹ ਹੈਗਾ ਕਿ ਅਸੀਂ ਆ ਜਿਹੜਾ ਉਹ ਸ਼ਹੀਦਾਂ ਦੇ ਦਿਹਾੜਿਆਂ ਦੇ ਉੱਤੇ ਆ ਜਿਹੜਾ ਉਹ ਮਾਤਮ ਮਨਾਵਾਂਗੇ। ਕੋਈ ਸਮਾਂ ਸੀਗਾ ਜਦੋਂ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਭ ਤੋਂ ਵੱਧ ਸ਼ਹੀਦੀਆਂ ਜਿਹੜੀਆਂ ਸਿੱਖਾਂ ਦੀਆਂ ਹੋਣੀਆਂ ਸ਼ੁਰੂ ਹੋਈਆਂ। ਤੇ ਦੂਸਰਾ ਵੱਡਾ ਘੱਲੂਘਾਰਾ ਵੀ ਆ ਜਿਹੜਾ 1762 ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਹੋਇਆ ਸੀ। 20,000 ਸਿੱਖ ਆ ਜਿਹੜੇ ਉਸ ਸਮੇਂ ਕਤਲ ਹੋ ਗਏ ਸੀਗੇ, ਪਰ ਸਿੱਖਾਂ ਨੇ ਉਸ ਸਮੇਂ ਵੀ ਆ ਜਿਹੜਾ ਚੜ੍ਹਦੀ ਕਲਾ ਦਾ ਜਿਹੜਾ ਸਬੂਤ ਦਿੱਤਾ ਤੇ ਬਾਅਦ ਦੇ ਵਿੱਚ 1764 ਦੇ ਵਿੱਚ ਹੀ ਆ ਜਿਹੜਾ ਉਹਨਾਂ ਨੇ ਦੁਬਾਰਾ ਸਰਹੰਦ ਦੇ ਉੱਤੇ ਜਿਹੜੀ ਫਤਿਹ ਵੀ ਹਾਸਲ ਕੀਤੀ ਸੀ। ਤੇ ਅਹਿਮਦ ਸ਼ਾਹ ਦੁਰਾਨੀ ਆ ਜਿਹੜਾ, ਜਿਸ ਨੂੰ ਇਹ ਲੱਗ ਰਿਹਾ ਸੀਗਾ ਕਿ ਵੱਡਾ ਘੱਲੂਘਾਰਾ ਵਾਪਰ ਗਿਆ ਤਾਂ ਸਿੱਖਾਂ ਨੇ ਆ ਜਿਹੜਾ ਦੁਬਾਰਾ ਉੱਠਣਾ ਹੀ ਨਹੀਂਗਾ, ਤੇ ਇਹ ਬਾਣੀ ਦੀ ਹੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਹਮੇਸ਼ਾ ਆਪਣੇ ਸੂਰਮਿਆਂ ਦੇ ਉੱਤੇ ਆ ਜਿਹੜਾ ਮਾਣ ਕਰਨ ਦੀ ਵਜ੍ਹਾ ਕਰਕੇ ਆ ਜਿਹੜਾ ਦੁਬਾਰਾ ਤੋਂ ਸਿੱਖਾਂ ਨੇ ਆ ਜਿਹੜਾ ਸਰਹੰਦ ਆ ਜਿਹੜੀ ਉਹ ਫਤਿਹ ਕੀਤੀ। ਦੂਸਰੀ ਗੱਲ ਇਹ ਵੀ ਹੈਗੀ ਆ ਕਿ ਬਹੁਤ ਸਾਰੇ ਨਿਹੰਗ ਸਿੰਘਾਂ ਦੇ ਬੋਲੇ ਆ ਜਿਹੜੇ, ਆਮ ਤੌਰ ਦੇ ਉੱਤੇ ਨਿਹੰਗ ਸਿੰਘਾਂ ਦੀ ਜਿਹੜੀ ਭਾਸ਼ਾ ਹੈਗੀ ਆ ਉਸ ਦੇ ਵਿੱਚ ਵੀ ਆ ਜਿਹੜਾ ਜੇਕਰ ਕਈ ਸ਼ਬਦ ਆ ਜਿਹੜੇ ਨਿਰਾਰਥਕ ਵੀ ਆ ਤੇ ਉਹਨਾਂ ਨੂੰ ਆ ਜਿਹੜਾ ਸਾਰਥਕ ਤੇ ਚੜ੍ਹਦੀ ਕਲਾ ਦੇ ਪ੍ਰਤੀਕ ਬਣਾ ਕੇ ਆ ਜਿਹੜਾ ਨਿਹੰਗ ਸਿੰਘਾਂ ਦੇ ਬੋਲਿਆਂ ਦੇ ਵਿੱਚ ਆ ਜਿਹੜਾ ਉਹ ਵਰਤਿਆ ਗਿਆ। ਜਿਵੇਂ ਮੰਨ ਲਓ ਕਿ ਛੋਲਿਆਂ ਨੂੰ ਆ ਜਿਹੜੇ ਖਾਲਸੇ ਬਦਾਮ ਕਹਿ ਦਿੰਦੇ ਆ, ਇਸੇ ਤਰ੍ਹਾਂ ਛੱਪੜ ਦੇ ਪਾਣੀ ਨੂੰ ਸਰਦਾਈ ਕਹਿ ਦਿੰਦੇ ਆ, ਹਰੀ ਸੋਲੀਏ ਨੂੰ ਸੌਗੀ ਕਹਿ ਦਿੰਦੇ ਆ, ਟੁੱਟੀ ਹੋਈ ਝੌਂਪੜੀ ਨੂੰ ਆ ਜਿਹੜਾ ਉਹ ਸੀਸ ਮਹਿਲ ਕਹਿ ਦਿੰਦੇ ਆ, ਅਤੇ ਜਦੋਂ ਬਿਪਤਾ ਆਉਂਦੀ ਹੈਗੀ ਆ ਬਿਪਤਾ ਨੂੰ ਆ ਜਿਹੜਾ ਸਵਰਗ ਕਿਹਾ ਜਾਂਦਾ ਹੈਗਾ। ਸੋ ਇਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਬੋਲਿਆਂ ਦੇ ਵਿੱਚ ਵੀ ਆ ਜਿਹੜਾ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਜਿਹੜਾ ਉਹ ਸੰਦੇਸ਼ ਦਿੱਤਾ ਹੋਇਆ। ਤੇ ਇਸੇ ਕਰਕੇ ਆ ਜਿਹੜਾ ਬਹੁਤ ਸਾਰੇ ਪਾਸੋਂ ਆ ਜਿਹੜੀ ਮਾਨ ਸਾਹਿਬ ਦੀ ਆਲੋਚਨਾ ਹੋ ਰਹੀ ਹੈਗੀ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਵੀ ਆ ਜਿਹੜੀ ਉਹਨਾਂ ਦੇ ਇਸ ਬਿਆਨ ਦੇ ਉੱਤੇ ਆ ਜਿਹੜੀ ਉਹ ਕਰੜੀ ਆਲੋਚਨਾ ਕੀਤੀ ਹੈਗੀ ਆ। ਤੇ ਸਾਡੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਇਹ ਸੋਚਣਾ ਚਾਹੀਦਾ ਹੈਗਾ ਕਿ ਅਜਿਹੇ ਬਿਆਨ ਆ ਜਿਹੜੇ ਉਹ ਕਿੱਥੋਂ ਨਿਕਲ ਕੇ ਆ ਰਹੇ ਹੈਗੇ ਆ, ਕਿਉਂਕਿ ਸਾਡੇ ਫਲਸਫੇ ਨੂੰ ਆ ਜਿਹੜਾ ਉਹ ਪੁੱਠਾ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਸਾਡੇ ਇਹ ਸਿੱਖ ਧਰਮ ਦਾ ਮੂਲ ਸਿਧਾਂਤ ਹੀ ਨਹੀਂਗਾ ਤੇ ਸਾਡੇ ਮੂਲ ਦੇ ਨਾਲ ਵੀ ਆ ਕਿਤੇ ਨਾ ਕਿਤੇ ਮਾਨ ਸਾਹਿਬ ਵੀ ਸਾਨੂੰ ਤੋੜਨ ਦੇ ਉੱਤੇ ਲੱਗੇ ਹੋਏ ਆ। ਸੋਚਿਓ ਜੀ ਜ਼ਰੂਰ। ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।